ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 19ਵਾਂ। "ਹੈਂ, ਤੂੰ ਇੱਥੇ ਦੁਬਕੀ ਬੈਠੀ ਐਂ ਰਾਣੋ? ਹੱਦ ਹੋ ਗਈ ਬਾਈ, ਲੱਭ-ਲੱਭ ਕੇ ਕਮਲਾ ਹੋ ਗਿਆ ਮੈਂ। ਕੀ ਗੱਲ ਐ, ਬੋਲਣਾ ਨਹੀਂ?" ਮੈਂ ਕਿਹਾ, "ਮੂੰਹ ਵਿੱਚ ਦਹੀਂ ਜਮਾ ਕੇ ਆਈ ਆਂ ਰਾਣੋ।" "ਬਾਈ, ਇਹ ਤੇਰੀ ਆਦਤ ਮੈਨੂੰ ਨਹੀਂ ਚੰਗੀ ਲੱਗਦੀ ਰਾਣੋ ਰੁੱਸਣ ਦੀ। ਤੱਕੇ ਨਾ ਮੇਰੇ ਵੱਲ।" ਐਤਕਾਂ ਰਾਣੋ ਤੱਕੀ ਤਾਂ ਅੱਡੀ ਤੋਂ ਚੋਟੀ ਤੀਕ ਭਰੀ ਪੀਤੀ ਹੋਈ ਬੋਲੀ, "ਆਹੋ ਜੀ, ਕਾਹਨੂੰ ਚੰਗੀਆਂ ਲੱਗਦੀਆਂ ਨੇ ਤੈਨੂੰ ਕਿਸੇ ਦੀਆਂ ਆਦਤਾਂ? 3 ਘੰਟੇ ਹੋ ਗਏ ਨੇ ਲੱਤਾਂ ਤੁੜਾਉਂਦਿਆਂ।" "ਪਰ ਮੈਂ ਵੀ ਤਾਂ ਰਾਣੋ, ਏਨੇ ਹੀ ਘੰਟੇ ਖੱਜਲ ਹੋਇਆ ਹਾਂ। ਵੇਖਦੀ ਨਹੀਂ ਮੇਰੇ ਕੱਪੜਿਆਂ ਉੱਤੇ ਪਿਆ ਹੋਇਆ ਘੱਟਾ?" ਰਾਣੋ ਨੇ ਇੱਕ ਵਾਰੀ ਫਿਰ ਤੋਂ ਕੁਝ ਉਚੇਚੀ ਨਜ਼ਰੇ ਤੱਕਿਆ ਮੋਤੀ ਸਿੰਘ ਵੱਲ, ਪਰ ਨਜ਼ਰ ਉਸ ਦੀ ਘੱਟੇ ਉੱਤੇ ਨਹੀਂ, ਸਗੋਂ ਮੋਤੀ ਸਿੰਘ ਦੀ ਬਾਂਹ ਉਤਲੇ ਤਿੰਨ ਬਿੱਲਿਆਂ ਉੱਤੇ ਗੱਡੀ ਹੋਈ ਸੀ ਜਾਂ ਉਸ ਦੇ ਉੱਚੇ ਲੰਬੇ ਤੇ ਖੂਬ ਭਰਵੇਂ ਕੱਦ ਉੱਤੇ। ਦਿਲ ਹੀ ਦਿਲ ਵਿੱਚ ਉਹ ਸੋਚ ਰਹੀ ਸੀ ਕਿ ਇਹ ਉਹੀ ਮੋਤੀ ਹੈ? ਪਰ ਗੁੱਸੇ ਨਾਲ ਰਾਣੋ ਦਾ ਚਿਹਰਾ ਉਵੇਂ ਜਿਵੇਂ ਭਖ ਰਿਹਾ ਸੀ। ਮੋਤੀ ਸਿੰਘ ਦਾ ਧਿਆਨ ਓਨਾ ਰਾਣੋ ਦੇ ਉੱਤਰ ਵੱਲ ਨਹੀਂ ਸੀ, ਜਿੰਨਾ ਰਾਣੋ ਦੇ ਆਕਾਰ-ਪ੍ਰਕਾਰ ਵੱਲ ਸੀ। ਉਸ ਦੀਆਂ ਅੱਖਾਂ ਰਾਣੋ ਦੇ ਨਕਸ਼ਾਂ ਉੱਤੇ ਗੱਡੀਆਂ ਹੋਈਆਂ ਸਨ ਤੇ ਦਿਲ ਵਿੱਚ ਲਗਭਗ ਰਾਣੋ ਵਾਂਗ ਹੀ ਸੋਚ ਰਿਹਾ ਸੀ, ਕੀ ਇਹ ਉਹ ਰਾਣੋ ਹੈ? ਕਿੱਥੇ ਉਹ ਚੜਿੱਤੀ ਜਿਹੀ ਕੁੜੀ, ਕਿੱਥੇ ਇਹ ਪੂਰੇ ਕੱਦ ਦੀ ਤੇ ਜਵਾਨੀ ਦੇ ਭਾਰ ਨਾਲ ਲਫ਼ਦੀ ਹੋਈ ਮੁਟਿਆਰ। ਕਿੱਡੀ ਖਿੱਚ ਹੈ ਇਸ ਦੀਆਂ ਅੱਖਾਂ ਵਿੱਚ। ਤੇ ਰਾਣੋ ਦੀਆਂ ਅੱਖਾਂ ਵਿੱਚ ਖਿੱਚ ਤੋਂ ਛੋਟ ਜਿਹੜੀ ਇੱਕ ਦੂਸਰੀ ਚੀਜ਼ ਉਸ ਨੂੰ ਦਿਖਾਈ ਦਿੱਤੀ, ਕ੍ਰੋਧ ਦੀ ਤਪਸ਼। ਇਸ ਦੇ ਅਸਰ ਨੇ ਤਾਂ ਮੋਤੀ ਸਿੰਘ ਦੀ ਕੁਝ ਉਦਾਂ ਦੀ ਹਾਲਤ ਕਰ ਦਿੱਤੀ, ਜਿਹੋ ਜਿਹੀ ਜੇਲ੍ਹ ਵਿੱਚੋਂ ਨੱਠੇ ਹੋਏ ਕੈਦੀ ਦੀ, ਜਿਹੜਾ ਮੁੜ ਗ੍ਰਿਫ਼ਤਾਰ ਹੋ ਕੇ ਸੁਪਰਡੈਂਟ ਦੇ ਸਾਹਮਣੇ ਪੇਸ਼ ਕੀਤਾ ਗਿਆ ਹੋਵੇ। ਲੰਬੀਆਂ ਪਲਕਾਂ ਹੇਠ ਅੱਧ-ਕੱਜੀਆਂ ਅੱਖਾਂ ਰਾਹੀਂ ਜਿਵੇਂ ਰਾਣੋ ਉਸ ਉੱਤੇ ਲਾਹਨਤਾਂ-ਮਲਾਹਨਤਾਂ ਦੀ ਬੁਛਾੜ ਕਰ ਰਹੀ ਸੀ। ਸ਼ਰਮਿੰਦਗੀ ਦੇ ਤਾਣ ਮੋਤੀ ਦੀ ਆਵਾਜ਼ ਭਾਵੇਂ ਸਾਫ਼ ਨਹੀਂ ਸੀ ਨਿਕਲ ਰਹੀ, ਪਰ ਬੋਲਣੋਂ ਉਹ ਨਹੀਂ ਰੁਕਿਆ। ਇੱਕ ਫੇਰ, ਦੋ ਫੇਰ, ਤਿੰਨ ਫੇਰ ਤੇ ਫੇਰ ਹੋਰ ਕਈ ਫੇਰ ਉਸ ਰਾਣੋ ਨੂੰ ਬੁਲਾਉਣ ਦਾ ਯਤਨ ਕੀਤਾ। ਪਰ ਪਹਿਲਾ ਵਾਕ ਕਹਿਣ ਤੋਂ ਬਾਅਦ ਰਾਣੋ ਮੁੜ ਖਾਮੋਸ਼ੀ ਦੀ ਡੂੰਘਾਈ ਵਿੱਚ ਉਤਰ ਗਈ। ਉਸ ਦੇ ਬੁੱਤ ਬਣੇ ਹੋਏ ਸਰੀਰ ਵਿੱਚ ਜੇ ਕੋਈ ਚੀਜ਼ ਹਰਕਤ ਕਰ ਰਹੀ ਸੀ ਤਾਂ ਅੱਖਾਂ ਦੀਆਂ ਪੁਤਲੀਆਂ, ਜਿਹੜੀਆਂ ਕਦੀ ਮੋਤੀ ਸਿੰਘ ਦੇ ਰੋਹਵਲੇ ਚਿਹਰੇ ਵੱਲ, ਕਦੀ ਬਿੱਲਿਆਂ ਵੱਲ ਤੇ ਕਦੀ ਵਰਦੀ ਵੱਲ ਤੇ ਕਦੀ ਉਸ ਦੇ ਹੱਥ ਵਿੱਚ ਫੜੇ ਹੋਏ ਡੱਬੇ ਵੱਲ ਘੁੰਮੀ ਜਾਂਦੀਆਂ ਸਨ। ਮੋਤੀ ਸਿੰਘ ਕੁਝ ਕਾਹਲਾ-ਕਾਹਲਾ, ਕੁਝ ਛੱਥਾ-ਛੱਥਾ ਪੈ ਰਿਹਾ ਸੀ ਰਾਣੋ ਦੀ ਇਸ ਖ਼ਾਮੋਸ਼ੀ ਤੋਂ, ਸ਼ਾਇਦ ਵਕਤ ਦੀ ਥੜੋਂ ਕਰਕੇ। ਇੱਕ ਵਾਰੀ ਫਿਰ ਰਾਣੋ ਦੀ ਚੁੱਪ ਨੂੰ ਤੋੜਨ ਦਾ ਉਸ ਨੇ ਯਤਨ ਕੀਤਾ ਤੇ ਖੂਬ ਤੋਲਵੇਂ-ਮਾਪਵੇਂ ਸ਼ਬਦਾਂ ਵਿੱਚ, "ਹਲਾ, ਹੁਣ ਛੱਡ ਵੀ ਗੁੱਸੇ ਨੂੰ। ਇਤਨੇ ਚਿਰ ਪਿੱਛੋਂ ਜੇ ਦੋ ਘੜੀਆਂ ਲਈ ਮਿਲੇ ਹਾਂ ਤਾਂ ਇਹਨਾਂ ਕੀਮਤੀ ਘੜੀਆਂ ਨੂੰ ਬੇਅਰਥ ਹੀ ਗਵਾ ਦੇਵੇਂਗੀ ਰਾਣੋ?" ਕਹਿਣ ਤੋਂ ਬਾਅਦ ਮੋਤੀ ਸਿੰਘ ਰਾਣੋ ਦੇ ਆਕਰਸ਼ਿਤ ਨਕਸ਼ਾਂ ਉੱਤੇ, ਜਿਹੜੇ ਸੰਧਿਆ ਦੇ ਚੁਟਪੁਟੇ ਕਰਕੇ ਪਲ-ਪਲ ਧੁੰਦਲੇ ਹੋਈ ਜਾ ਰਹੇ ਸਨ, ਅੱਖਾਂ ਗੱਡੀ ਜਵਾਬ ਦੀ ਉਡੀਕ ਕਰਨ ਲੱਗਾ। ਜਿਉਂ ਹੀ ਰਾਣੋ ਦੀਆਂ ਬੁੱਲ੍ਹੀਆਂ ਦੇ ਕਿਵਾੜ ਖੁੱਲ੍ਹੇ ਕਿ ਉਸ ਦੀਆਂ ਅੱਖਾਂ ਵਿੱਚੋਂ ਅੱਥਰੂਆਂ ਦੇ ਕੁਝ ਕਤਰੇ ਫੁੱਟ ਕੇ ਉਸ ਦੀਆਂ ਗੱਲ੍ਹਾਂ ਉੱਤੇ ਟਲਕ ਗਏ। ਮੋਤੀ ਸਿੰਘ ਨੇ ਹੱਥ ਵਧਾ ਕੇ ਰਾਣੋ ਦਾ ਹੱਥ ਫੜ ਲਿਆ ਤੇ ਇਹ ਕਹਿੰਦਿਆਂ, "ਚੱਲ ਰਤਾ ਹੋਰ ਪਛਤੇ ਥਾਂ ਚੱਲ ਬਹੀਏ।" ਰਾਣੋ ਕਠਪੁਤਲੀ ਵਾਂਗ ਉਸ ਦੇ ਨਾਲ ਤੁਰ ਪਈ। ਇਸ ਤੋਂ ਝੱਟ ਕੁ ਮਗਰੋਂ ਇਹ ਦੋਵੇਂ ਝਾੜੀਆਂ ਵਿੱਚ ਘਿਰੇ ਹੋਏ ਹਰੇ ਘਾਹ ਦੇ ਫ਼ਰਸ਼ ਉੱਤੇ ਬੈਠੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਇੱਕ ਦੂਜੇ ਵੱਲ ਤੱਕੀ ਜਾ ਰਹੇ ਸਨ। ਮੋਤੀ ਨੂੰ ਇਸ ਵੇਲੇ ਕਈ ਸਾਲ ਪਹਿਲਾਂ ਦੀ ਘਟਨਾ ਯਾਦ ਆ ਰਹੀ ਸੀ, ਜਦੋਂ ਏਦਾਂ ਦੀ ਹੀ ਇੱਕ ਸੰਧਿਆ ਵੇਲੇ ਤੇ ਇਸੇ ਤਰ੍ਹਾਂ ਇੱਕ ਘਾਹ ਕਿੱਤੇ ਉੱਤੇ ਹੁਣ ਵਾਂਗ ਦੋਵੇਂ ਇੱਕ ਦੂਜੇ ਦੇ ਆਹਮੋ-ਸਾਹਮਣੇ ਬੈਠੇ ਸਨ ਤੇ ਰਾਣੋ ਉਸ ਉੱਤੇ ਸ਼ਿਕਵਿਆਂ ਦੀਆਂ ਝੋਲੀਆਂ ਭਰ-ਭਰ ਉਲੱਦਦੀ ਚਲੀ ਜਾ ਰਹੀ ਸੀ, ਜਿਸ ਦੇ ਜਵਾਬ ਵਿੱਚ ਮੋਤੀ ਇੱਕ ਪਾਗਲਪਣਾ, ਇੱਕ ਬਹੁਤ ਵੱਡਾ ਪਾਪ ਕਰ ਬੈਠਾ ਸੀ। ਮੋਤੀ ਸਿੰਘ ਯਾਦਾਂ ਦੀਆਂ ਡੂੰਘਾਈਆਂ ਵਿੱਚ ਗੁਆਚਿਆ ਹੋਇਆ ਕਿ ਰਾਣੋ ਦੀ ਜ਼ਬਾਨ ਅੱਗੇ ਫਿੱਸਿਆ ਹੋਇਆ ਕੋਈ ਡੰਕਾ ਜਿਵੇਂ ਭਖ ਕੇ ਦੂਰ ਜਾ ਪਿਆ, ਜਿਵੇਂ ਸੋਢੇ ਦੀ ਬੋਤਲ ਖੁੱਲ੍ਹਣ ਨਾਲ ਹੁੰਦਾ ਹੈ। "ਮੀਸਣਾ ਨਾ ਹੋਵੇ ਸੀ।" ਤੇ ਕਹਿੰਦਿਆਂ ਰਾਣੋ ਨੇ ਹੁਲਾਰੇ ਨਾਲ ਗਰਦਨ ਮੋੜ ਲਈ। ਮੋਤੀ ਸਿੰਘ ਨੂੰ ਰਾਣੋ ਦਾ ਇਹ ਵਿਅੰਗ ਕੁਝ ਇੰਜ ਲੱਗਾ ਜਿਵੇਂ ਗੁਲਾਬ ਦੇ ਫੁੱਲਾਂ ਵਿੱਚ ਉਸ ਨੂੰ ਕੰਡਾ ਚੁੱਭ ਗਿਆ ਹੋਵੇ। ਪਰ ਕੰਡੇ ਦੀ ਪੀੜ ਨੇ ਮੋਤੀ ਨੂੰ ਨਾ ਤਾਂ ਨਿਰਉਤਸ਼ਾਹ ਕੀਤਾ ਤੇ ਨਾ ਹੀ ਨਿਰਠ। ਉਹ ਗੰਭੀਰਤਾ ਨਾਲ ਬੋਲਿਆ, "ਵਕਤ ਨਾ ਜ਼ਾਇਆ ਕਰ ਰਾਣੋ, ਇਹ ਵੇਲਾ ਲੜਨ-ਝਗੜਨ ਦਾ ਨਹੀਂ। ਤੂੰ ਵੀ ਘਰ ਮੁੜਨਾ ਏ ਤੇ ਮੇਰੇ ਕੋਲ ਵੀ ਗਿਣਵਾਂ-ਮਿੱਥਵਾਂ ਵਕਤ ਏ। ਇੰਜ ਤਾਂ ਤਾਅਨੇ ਤਨੋੜਿਆਂ ਵਿੱਚ ਹੀ ਤੂੰ ਲੱਗੀ ਰਹੇਂਗੀ ਤਾਂ।" ਉਸ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਪਟਾਕਾ ਸੁੱਟਣ ਵਰਗੀ ਆਵਾਜ਼ ਵਿੱਚ ਰਾਣੋ ਬੋਲ ਉੱਠੀ, "ਦੱਸ ਕੀ ਕਹਿਣਾ ਏ?" ਤੇ ਕਹਿਣ ਦੇ ਨਾਲ ਹੀ ਉਹ ਪੂਰੀ ਨਜ਼ਰ ਭਰ ਕੇ ਮੋਤੀ ਵੱਲ ਤੱਕੀ ਤੇ ਨਾਲ ਹੀ ਮੁੜ ਉਹੀ ਜਗਿਸਤਾ ਜਿਹੀ ਪੈਦਾ ਹੋ ਗਈ ਉਸ ਦੇ ਅੰਦਰ ਕਿ ਸੱਚੀ-ਮੁੱਚੀ ਇਹ ਉਹੋ ਮੋਤੀ ਐ? ਕਿੱਡਾ ਕੱਦ ਕੱਢਿਆ ਬੁਰਸ਼ੇ ਨੇ! ਗੱਲਾਂ ਕਰਨ ਦਾ ਇਹ ਸਲੀਕਾ ਕਿੱਥੋਂ ਸਿੱਖ ਆਇਆ ਏਂ? ਝੱਲਾ ਜਿਹਾ ਹੁੰਦਾ ਸੀ ਤੇ ਰੂਪ ਕਿੱਡਾ ਚੜ੍ਹਿਆ ਏ ਪੁਛੰਨੇ ਨੂੰ, ਜਿੱਕਣ ਕੋਈ ਰਾਜਕੁਮਾਰ। ਰਾਣੋ, ਮੇਰੀ ਚਿੱਠੀ ਮਿਲ ਗਈ ਸੀ? ਮਿਲ ਗਈ ਸੀ। ਕਦੋਂ? ਕੱਲ੍ਹ। ਅੱਛਾ, ਹੋਰ ਸੁਣਾ, ਘਰ ਵਿੱਚ ਸੁੱਖ-ਸਾਂਦ ਏ? ਤੈਨੂੰ ਕੀ ਕਿਸੇ ਦੇ ਘਰ ਨਾਲ? ਤੈਥੋਂ ਇੰਨਾ ਵੀ ਨਾ ਸਰਿਆ ਜੋ ਮਾਂ ਦੇ ਸਿਵੇ ਨੂੰ ਲਾਂਬੂ ਲਾ ਜਾਵਾਂ। ਨੱਕ ਵੱਢਿਆ, ਤੂੰ ਤਾਂ ਗਿੱਲ ਦੀ ਗਾਲ੍ਹ ਛੱਡੀ।
ਕਹਿੰਦੀ-ਕਹਿੰਦੀ ਰਾਣੋ ਇਤਨੇ ਆਵੇਸ਼ ਵਿੱਚ ਆ ਗਈ ਕਿ ਇਸ ਤੋਂ ਅੱਗੇ ਬੋਲਣਾ ਉਸ ਲਈ ਦੁੱਭਰ ਹੋ ਉੱਠਿਆ। ਮੋਤੀ ਸਿੰਘ ਦੀ ਗਰਦਨ ਝੁਕ ਗਈ, ਜਿਸ ਤੋਂ ਸ਼ਹਿ ਪਾ ਕੇ ਰਾਣੋ ਦੀ ਜ਼ਬਾਨ ਵਿੱਚ ਮੁੜ ਤਰਾਵਤ ਆ ਗਈ। ਤੂੰ ਕੀ ਜਾਣੇਂ, ਜਿੰਨੀ ਹਾਲੀਂ ਵਿਚਾਰੀ ਮੋਈ ਸੀ। ਜੇ ਮਰਨ ਲੱਗੀ ਨੂੰ ਬੂਥਾ ਹੀ ਦਿਖਾ ਜਾਂਦਾ ਤਾਂ ਕਿੱਡੀ ਸੌਖੀ ਨਿਕਲਦੀ ਉਸ ਦੀ ਜਿੰਦ। ਖ਼ਰੇ ਕਿੰਨੀਆਂ ਕੁ ਅਸੀਸਾਂ ਦਿੰਦੀ ਗਈ ਹੋਵੇਗੀ ਆਪਣੇ ਸਰਬਣ ਪੁੱਤਰ ਨੂੰ। ਨਿੱਝ ਹੋਇਆ। ਏਦਾਂ ਵੀ ਕੋਈ ਕਰਦਾ ਏ? ਇੱਕ ਸਾਰ ਰਾਣੋ ਅੱਗ ਵਰਾਂਦੀ ਚਲੀ ਜਾ ਰਹੀ ਸੀ ਤਦ ਤੀਕ ਉਸ ਦੀ ਜ਼ਬਾਨ ਮੂੰਹ ਵਿੱਚ ਨਾ ਟਿਕੀ। ਤਦ ਤੀਕ ਸਾਰਾ ਗੁੱਸਾ ਉਸ ਕੱਢ ਨਾ ਲਿਆ। ਵਿੱਚ-ਵਿੱਚ ਉਸ ਦੀ ਆਵਾਜ਼ ਇਤਨੀ ਉੱਚੀ ਹੋ ਜਾਂਦੀ ਕਿ ਆਪਣੀ ਮੌਜੂਦਾ ਸਥਿਤੀ ਨੂੰ ਵੀ ਭੁੱਲ ਜਾਂਦੀ ਜੋ ਉਸ ਦੇ ਬੋਲ ਹੋਰ ਕਿਸੇ ਦੇ ਕੰਨੀਂ ਪੈਣ ਦੀ ਸੰਭਾਵਨਾ ਹੋ ਸਕਦੀ ਹੈ। ਊਧੀ ਕਿਉਂ ਪਾ ਬੈਠੇਂ ਹੁਣ? ਨੀਵੀਂ ਕਿਉਂ ਪਾਈ ਬੈਠਾ ਹੁਣ? ਬੋਲ ਚੁੱਕਣ ਤੋਂ ਬਾਅਦ ਮੋਤੀ ਨੂੰ, ਜਿਹੜਾ ਗੋਡਿਆਂ ਵਿੱਚ ਸਿਰ ਦਿੱਤੀ ਬੈਠਾ ਸੀ, ਝੰਜੋੜਦੀ ਹੋਈ ਉਹ ਬੋਲੀ, "ਦਿਲ ਤਾਂ ਵੱਢਿਆ ਨਹੀਂ ਸੀ ਚਾਹੁੰਦਾ ਤੇਰੇ ਮੱਥੇ ਲੱਗਣ ਨੂੰ।" ਰਾਣੋ ਜਿਵੇਂ ਭੁਕਾਨਾ ਪਾਟ ਗਿਆ ਹੋਵੇ। ਮੋਤੀ ਦੇ ਇਸ ਸੰਬੋਧਨ ਨੇ ਰਾਣੋ ਦੇ ਕੜਾਕੇਦਾਰ ਵਾਕ ਨੂੰ ਟੁੱਕ ਸੁੱਟਿਆ। "ਬੱਸ ਕਰ, ਬਥੇਰੀ ਹੋ ਗਈ ਏ ਮੇਰੇ ਨਾਲ। ਹੁਣ ਮੈਨੂੰ ਵੀ ਕੁਝ ਕਹਿਣ ਦੇ।" "ਵੇ ਨਾ ਬਹੁਤੇ ਖੇਖਣ ਸਾਕ।" ਜਿਵੇਂ ਰਾਣੋ ਨੇ ਕੁਝ ਵੀ ਸੁਣਨ ਤੋਂ ਇਨਕਾਰ ਕਰ ਦਿੱਤਾ। "ਮੈਂ ਨਹੀਂ ਡਰਦੀ ਤੇਰੀ ਹਵਾਲਦਾਰੀ ਤੋਂ। ਮਤੇ ਬਿੱਲਿਆਂ ਦਾ ਰੋਹਬ ਦੱਸਦਾ ਹੋਵੇਂਗਾ ਚੰਦਰਿਆ, ਇਸ ਲਈ ਢਿੱਡ ਪਾੜ ਕੇ ਜੰਮਿਆ ਸੀ ਉਸ ਤੈਨੂੰ। ਹੋਰਾਂ ਦੀਆਂ ਮਾਵਾਂ ਦੁੱਧ ਪਿਆਂਦੀਆਂ ਨੇ, ਉਸ ਆਪਣਾ ਲਹੂ ਪਿਆਲ ਕੇ ਪਾਲਿਆ ਤੈਨੂੰ। ਤੇ ਤੂੰ ਨਿੱਘਰਿਆ, ਇਹ ਬਦਲਾ ਦਿੱਤਾ ਉਸ ਨੂੰ। ਝੱਖ ਮਾਰੀ ਮੈਂ ਜੋ ਚਲੀ ਆਈ ਹਾਂ।" ਤੇ ਕਹਿੰਦੀ-ਕਹਿੰਦੀ ਉਹ ਏਡੇ ਜ਼ੋਰ ਦੇ ਹੁਲਾਰੇ ਨਾਲ ਉੱਠ ਖੜੋਤੀ ਜਿਵੇਂ ਛੁੱਟ ਵੱਟ ਕੇ ਭੱਜ ਜਾਣ ਲਈ ਖੜ੍ਹੀ ਹੋਈ ਹੋਵੇ। ਪਰ ਮੋਤੀ ਦੇ ਹੱਥ ਦੀ ਮਜ਼ਬੂਤ ਪਕੜ ਨੇ ਨਾ ਕੇਵਲ ਉਸ ਨੂੰ ਭੱਜਣ ਨਾ ਦਿੱਤਾ, ਬਲਕਿ ਮੁੜ ਉੱਥੇ ਹੀ ਬੈਠਣ ਲਈ ਮਜਬੂਰ ਕਰ ਦਿੱਤਾ ਜਿੱਥੋਂ ਉੱਠੀ ਸੀ। "ਰਾਣੋ, ਰੱਬ ਦੇ ਵਾਸਤੇ ਐਡੇ ਜੋਸ਼ ਵਿੱਚ ਨਾ ਆ। ਨਿਚਲੀ ਬਹਿ ਕੇ ਮੇਰੀਆਂ ਵੀ ਦੋ ਗੱਲਾਂ ਸੁਣ ਲਾ। ਜੇ ਫੇਰ ਵੀ ਤੈਨੂੰ ਇਸ ਵਿੱਚ ਮੇਰਾ ਹੀ ਕਸੂਰ ਜਾਪਿਆ ਤਾਂ ਜੋ ਤੇਰਾ ਜੀਅ ਕਰੇ ਆਖ ਲੈ।" "ਹਲਾ ਦੱਸ।" ਕਹਿ ਕੇ ਰਾਣੋ ਸੁਣਨ ਲਈ ਨਿਚੱਲੀ ਹੋ ਕੇ ਬੈਠ ਗਈ। ਧੰਨਵਾਦ।